ਤਸਵੀਰਾਂ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ, ਇਹ ਨਵੀਂ ਆਬਾਦੀ ਦੀ ਗਲੀ ਨੰਬਰ 16 ਹੈ, ਜਿਹੜੀ ਗੰਦੇ ਪਾਣੀ ਨਾਲ ਪਿਛਲੇ ਕਈ ਦਿਨਾਂ ਤੋਂ ਭਰੀ ਹੋਈ ਹੈ। ਲੋਕ ਇਸ ਸਮੱਸਿਆ ਨਾਲ ਜੂਝ ਰਹੇ ਆ, ਪਰ ਕਾਰਪੋਰੇਸ਼ਨ ਦਾ ਕੋਈ ਵੀ ਬੰਦਾ ਇਹਨਾਂ ਦਾ ਹਾਲ ਜਾਣਨ ਨਹੀਂ ਪਹੁੰਚਿਆ। ਇੱਥੋਂ ਤੱਕ ਕਿ ਬੱਚੇ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਸਕੂਲ ਵੀ ਖੁੱਲ੍ਹਣ ਵਾਲਾ ਹੈ ਤੇ ਇਸੇ ਗਲੀ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਵੀ ਹੈ। ਹੁਣ ਤੁਸੀਂ ਹਾਲ ਖੁਦ ਹੀ ਦੇਖ ਲਓ, ਨਾ ਕੋਈ ਲੀਡਰ ਇਹਨਾਂ ਦਾ ਹਾਲ ਜਾਣਨ ਆਇਆ ਤੇ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ। ਲੋਕ ਆਪਦੀਆਂ ਮੁਸ਼ਕਲਾਂ ਦੱਸ ਰਹੇ ਨੇ ਕਿ ਉਹਨਾਂ ਦੀ ਕੋਈ ਸਾਰ ਲੈਣ ਤੱਕ ਨਹੀਂ ਆਇਆ। ਗੰਦਾ ਪਾਣੀ ਗਲੀ ਵਿੱਚ ਪਿਛਲੇ ਕਈ ਦਿਨਾਂ ਤੋਂ ਭਰਿਆ ਪਿਆ। ਕੋਈ ਮੀਂਹ ਦਾ ਪਾਣੀ ਨਹੀਂ, ਇਹ ਸੀਵਰੇਜ ਵਾਲਾ, ਨਿਕਾਸੀ ਵਾਲਾ ਗੰਦਾ ਪਾਣੀ ਆ। ਗਲੀ ਨਿਵਾਸੀਆਂ ਨੇ ਕੀ ਕੁਝ ਕਿਹਾ, ਤੁਸੀਂ ਉਹਨਾਂ ਦੀ ਜ਼ੁਬਾਨੀ ਹੀ ਸੁਣੋ।
ਮੈਂ ਰਿੰਕੂ ਛਾਬੜਾ।
ਹਾਂਜੀ।
ਤੇ ਅਸੀਂ ਜੀ ਪਿਛਲੇ 2 ਤੋਂ 2.5 ਮਹੀਨਿਆਂ ਤੋਂ ਆਸ ਚੀਜ਼ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ। ਇੱਕ ਮਹੀਨੇ ਪਹਿਲਾਂ ਅਸੀਂ ਨਗਰ ਨਿਗਮ 'ਚ ਜਾ ਕੇ ਐਪਲੀਕੇਸ਼ਨ ਵੀ ਦੇ ਕੇ ਆ ਚੁੱਕੇ ਹਾਂ, ਪਰ ਹਾਲੇ ਤੱਕ ਸਾਡੀ ਇਸ ਪ੍ਰੋਬਲਮ ਦਾ ਕੋਈ ਵੀ ਹੱਲ ਨਹੀਂ ਕੱਢਿਆ ਜਾ ਰਿਹਾ। ਅਸੀਂ ਬਹੁਤ ਜ਼ਿਆਦਾ ਮੁਹੱਲਾ ਵਾਸੀ ਸਾਰੇ ਦੇ ਸਾਰੇ ਪੂਰੀ ਤਰ੍ਹਾਂ ਪਰੇਸ਼ਾਨ ਹੋਏ ਬੈਠੇ ਹਾਂ। ਪ੍ਰਸ਼ਾਸਨ ਦਾ ਕੋਈ ਹੱਲ ਨਹੀਂ ਕਰ ਰਿਹਾ। ਉਹ ਕਹਿੰਦੇ ਆ ਜੀ ਪਾਣੀ ਦੀ ਦਿੱਕਤ ਆ ਰਹੀ ਹੈ, ਪਰ ਪਿਛਲੇ ਮੈਂ 36 37 ਸਾਲਾਂ ਤੋਂ ਮੈਂ ਆ ਥਾਂ ਤੇ ਰਹਿ ਰਿਹਾ, ਮੈਨੂੰ ਇਹ ਦਿੱਕਤ ਕਦੇ ਨਹੀਂ ਸੀ। ਹੁਣ ਜੇ ਦਿੱਕਤ ਆ ਰਹੀ ਹੈ, ਇਹ ਦਿੱਕਤ ਨੂੰ ਕਮੇਟੀ ਵਾਲਿਆਂ ਨੇ ਸੈੱਟ ਕਰਨਾ, ਅਸੀਂ ਨਹੀਂ ਕਰਨਾ। ਕਾਰਪੋਰੇਸ਼ਨ ਵਾਲੇ ਕਹਿੰਦੇ ਆ ਜੀ ਸੀਵਰੇਜ ਬੋਰਡ ਵਾਲੇ ਕਰਨਗੇ। ਸੀਵਰੇਜ ਬੋਰਡ ਵਾਲਿਆਂ ਨੂੰ ਕਹਿੰਦੇ ਆ, ਉਹ ਕਹਿੰਦੇ ਆ ਜੀ ਮਸ਼ੀਨਾਂ ਖਰਾਬ ਹੈ ਸਾਡੀਆਂ, ਵੀ ਅਸੀਂ ਇੱਥੋਂ ਸੈਂਕਸ਼ਨ ਮਸ਼ੀਨਾਂ ਆਉਣਗੀਆਂ ਤਾਂ ਚੱਲਣਗੀਆਂ। ਫਿਰ ਕਹਿ ਰਹੇ ਆ ਸਾਨੂੰ ਫਾਜ਼ਿਲਕਾ ਤੋਂ ਮਸ਼ੀਨਾਂ ਆ ਗਈਆਂ ਹਬੋਰ, ਹਲੇ ਤੱਕ ਉਹ ਲੱਗੀਆਂ ਨਹੀਂ। ਸਾਡਾ ਇੰਨਾ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਵੀ ਸਾਨੂੰ ਘਰਾਂ ਦੇ ਵਿੱਚ ਰਹਿਣਾ ਬਹੁਤ ਬਹੁਤ ਜ਼ਿਆਦਾ ਦੁੱਭਰ ਹੋਇਆ ਪਿਆ। ਸਾਡੇ ਗਲੀ ਦੇ ਵਿੱਚ ਉਹ ਗਵਰਨਮੈਂਟ ਸਕੂਲ ਹੈ। ਪਰਸੋਂ ਤੋਂ ਤੁਸੀਂ ਫੇਰ ਆਓਗੇ, 600 ਬੱਚਾ ਡੇਲੀ ਪੈਦਲ ਆਹੀ ਗੰਦੇ ਪਾਣੀ ਚੋਂ ਜਾਂਦਾ ਪਿਆ, ਗੰਦੇ ਪਾਣੀ ਚੋਂ ਆ ਰਿਹਾ। ਇਹ ਸਾਡੀ ਸਮੱਸਿਆ ਦਾ ਵੀ ਹੱਲ ਨਹੀਂ ਹੋ ਰਿਹਾ।
ਮੇਰਾ ਨਾਮ ਪ੍ਰਵੀਨ ਚਾਰਨ ਹੈ ਸਰ।
ਕੀ ਕਹਿਣਾ ਚਾਹੋਗੇ ਜੀ ਇਸ ਸਮੱਸਿਆ ਬਾਰੇ? ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਦੇਖੋ, ਜੋ ਸ਼ਹਿਰ ਦੀ ਸਮੱਸਿਆ ਹੈ, ਕਿਸੇ ਇੱਕ ਪਾਰਟੀ ਦੀ ਸਮੱਸਿਆ ਨਹੀਂ ਹੈ। ਇਹ ਹਰ ਇੱਕ ਕੈਂਡੀਡੇਟ ਦਾ ਜ਼ਿੰਮੇਦਾਰ ਬਣਦਾ ਹੈ। ਸੈਕੰਡਲੀ, ਆਹ ਜਿਹੜਾ ਸਰ ਪਾਣੀ ਪਿਛਲੇ ਡੇਢ ਮਹੀਨੇ ਤੋਂ ਖੜਾ ਇੱਥੇ ਜੀ, ਕੋਈ ਸੁਣਵਾਈ ਨਹੀਂ ਹੈ ਸਰ। ਸਾਰੇ ਲੋਕ ਤੰਗ ਆ ਚੁੱਕੇ ਹੈ। Health department, water works department, sewerage department ਇੱਕ ਦੂਜੇ ਸਿਰਫ ਖਹਿੜੇ ਛਡਾ ਰਹੇ ਆ ਜੀ। ਲੀਪਾ ਪੋਤੀ ਵਾਲਾ ਕੰਮ ਹੈ ਸਰ ਸਾਰਾ। ਪਹਿਲਾਂ ਕਹਿੰਦੇ ਸੀ ਵੀ ਕਮੇਟੀ ਹੈ, ਨਿਗਮ ਬਣ ਗਿਆ। ਨਿਗਮ ਬਣਨ ਤੋਂ ਬਾਅਦ ਆਹ ਕੁਝ ਮਿਲਿਆ ਸਾਨੂੰ ਤਾਂ ਵੇਖ ਲਓ ਜੀ, ਆਹ ਕੁਝ ਮਿਲੀ ਜਾਂਦਾ ਹੈ। ਜਿਹੜੇ ਲੋਕਾਂ ਨੂੰ ਸਾਫ਼ ਸਫਾਈ ਚਾਹੀਦੀ ਸੀ, ਉਹ ਨਹੀਂ ਮਿਲਦੀ ਸੀ। ਸੋ ਅਸੀਂ ਹੱਥ ਜੋੜ ਕੇ ਸ਼ਹਿਰ ਦੇ ਸਾਰੇ ਜ਼ਿੰਮੇਦਾਰ ਉਹਨਾਂ ਕੈਂਡੀਡੇਟਾਂ ਨੂੰ ਰਿਕੁਐਸਟ ਕਰਾਂਗੇ, ਇਹਦਾ ਮਸਲਾ ਹੱਲ ਕੀਤਾ।
ਕੋਈ
ਸਕੂਲ ਦੇ ਬੱਚੇ ਜਿਹੜੇ ਆ ਪਾਣੀ ਦੇ ਵਿੱਚੋਂ ਉਹਨਾਂ ਤੇ ਜਿਹੜੀ ਬਿਮਾਰੀਆਂ ਫੈਲ ਰਹੀਆਂ। ਹੈਲਥ ਡਿਪਾਰਟਮੈਂਟ ਘਰਾਂ ਜਾ ਕੇ ਕੂਲਰ ਚੈੱਕ ਕਰਦੇ ਲਾਰਵਾ ਹੈ, ਇਸ ਲਾਰਵੇ ਦਾ ਜ਼ਿੰਮੇਵਾਰ ਕੌਣ ਹੈ ਜੀ? ਕਮੇਟੀ 'ਚ ਜਾਂ ਮਿਊਨਿਸਪਲ ਕਾਰਪੋਰੇਸ਼ਨ 'ਚ ਰੇਡ ਮਾਰੋ ਉਹਨਾਂ ਨੂੰ, ਜ਼ਿੰਮੇਵਾਰ ਕਾਰਪੋਰੇਸ਼ਨ ਹੈ। ਲਾਰਵਾ ਇੱਥੇ ਖੜਾ ਹੁੰਦਾ, ਡੇਂਗੂ ਫੈਲੇ, ਮਲੇਰੀਆ ਫੈਲੇ, ਉਹਨਾਂ ਨੂੰ ਕਿਉਂ ਫਾਈਨ ਨਹੀਂ ਕਰ ਰਹੇ?
ਕਾਰਪੋਰੇਸ਼ਨ ਘਰਾਂ ਤੋਂ ਟੈਕਸ ਲੈਂਦੇ ਆ, ਹਾਊਸ ਟੈਕਸ ਹੈ ਜੀ, ਇਹ ਫਲਾਣਾ ਹੈ, ਸੀਵਰੇਜ ਦਾ ਬਿੱਲ ਹੈ, ਤੇ ਉਹ ਪੈਸੇ ਜੋ ਹੈ ਤਾਂ ਉਹਦੀ ਫੈਸਿਲਿਟੀ ਤਾਂ ਦਿਓ ਨਾ ਸਰ। ਫੈਸਿਲਿਟੀ ਕੌਣ ਦੇਗਾ ਉਹਦੀ? ਅਸੀਂ ਕੋਈ ਦੂਸਰੇ ਸ਼ਹਿਰ ਤੋਂ, ਪਟਿਆਲੇ ਕਾਰਪੋਰੇਸ਼ਨ ਵਾਲੇ ਥੋੜਾ ਨਾ ਕੰਮ ਕਰਨਗੇ ਇੱਥੇ ਆ ਕੇ।
ਜ਼ਿਆਦਾ ਪਰੇਸ਼ਾਨ ਹੋ ਗਏ। ਜਦੋਂ ਫੋਨ ਕਰਦੇ ਆ ਜੀ, ਉਹ ਕਹਿੰਦੇ ਸਰ ਇਹ ਹੈਗੀ ਹੈ ਜੀ ਪਾਣੀ ਦੀ ਸਮੱਸਿਆ, ਜਦੋਂ ਪਾਣੀ ਛੱਡਿਆ ਜਾਂਦਾ। ਅਸੀਂ ਕਹਿੰਦੇ ਨਹੀਂ ਵਧੀਆ ਲੱਗਦਾ, ਪਾਣੀ ਬੰਦ ਕਰ ਦਿਓ।
ਪਾਣੀ ਬੰਦ ਕਰ ਦਿਓ ਜੀ, ਪਾਣੀ ਬੰਦ ਕਰ ਦਿਓ, ਕੋਈ ਦਿੱਕਤ ਨਹੀਂ ਹੈ।
ਜੇ ਪਾਣੀ ਬੰਦ ਕਰੋਗੇ, ਜੇ ਅਸੀਂ ਸੁਖੀ ਹੋ ਜਾਂਗੇ ਤਾਂ ਫਿਰ ਪਿਛਲੇ ਦੁਖੀ ਹੋਣਗੇ ਤਾਂ ਸਰਕਾਰਾਂ ਤੇ ਤੁਸੀਂ 15 ਦਿਨ, 20 ਦਿਨ, ਮਹੀਨਾ ਤੁਸੀਂ ਪਾਣੀ ਦੀ ਸਮੱਸਿਆ, ਪਾਣੀ ਬੰਦ ਕਰ ਦਿਓ, ਪਾਣੀ ਦੀ ਸਪਲਾਈ ਨਾ ਦਿਓ, ਕੋਈ ਗੱਲ ਨਹੀਂ, ਲੋਕੀ ਆਪੇ ਲਿਆਣਗੇ, ਇੱਕ ਇੱਕ ਬਾਲਟੀ ਆਪੇ ਸਾਰਨਗੇ।
70 ਸਾਲਾਂ 'ਚ ਆਪਣੀ ਸਫਾਈ ਦੀ ਸਮੱਸਿਆ ਨਹੀਂ ਮਿਲੀ।
ਪਾਣੀ ਦੀ ਸਪਲਾਈ ਬਿਲਕੁਲ ਬੰਦ ਕਰੋ, ਸਾਨੂੰ ਕੋਈ ਦਿੱਕਤ ਨਹੀਂ, ਪਰ ਸਾਡਾ ਇਹ ਚੀਜ਼ ਦਾ ਹੱਲ ਕੋਈ ਕੱਢਿਆ ਜਾਵੇ ਜੀ। ਸਾਨੂੰ ਰਾਤ ਨੂੰ ਸੌਣਾ ਔਖਾ ਹੋਇਆ ਪਿਆ, ਘਰਾਂ ਦੇ ਵਿੱਚ ਕੋਕਰੇਚ, ਅਸੀਂ ਰੋਜ਼ ਹਿੱਟ ਸਿੱਟ ਕੇ ਸਿੱਟ ਸਿੱਟੀਏ, ਸਵੇਰੇ ਆਉਂਦੇ ਆ 100 ਕੋਕਰੇਚ ਮਾਰੇ ਪਏ ਹੁੰਦੇ ਆ ਘਰਾਂ ਦੇ ਵਿੱਚ ਸਾਡੇ। ਤੁਸੀਂ ਦੇਖੋ, ਘਰਾਂ ਦੇ ਨੀਚੇ ਕੱਪੜੇ ਲਾ ਲਾ ਕੇ ਅਸੀਂ ਗੇਟਾਂ ਦੇ ਥੱਲੇ ਜਾ ਰਹੇ ਹਾਂ ਵੀ ਜਾਨਵਰ ਨਾ ਨਿਕਲ ਜਾਣ। ਬੱਚਿਆਂ ਨੂੰ ਸਕਿਨ ਦੀ ਐਲਰਜੀ ਹੋਣ ਲੱਗ ਗਈ ਵੀ ਬਹੁਤ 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 ਜ਼ਿਆਦਾ ਪਰੇਸ਼ਾਨ ਹੋਏ ਬੈਠੇ ਆ ਸਾਰੇ ਦੇ ਸਾਰੇ, ਪਰ ਕੋਈ ਪ੍ਰਸ਼ਾਸਨ ਹੈ, ਪ੍ਰਸ਼ਾਸਨ ਇਹ ਗੱਲ ਨੂੰ ਸੁਣ ਹੀ ਨਹੀਂ ਰਿਹਾ ਸਾਡੀ।
सारी नाली भरी हुई, सारे गंदगी, इसी की वजह से बच्चे परेशान है, कहीं जा नहीं सकते, कहीं आ नहीं सकते। ये बताओ आप।
ਤੇ ਵੋਟ
लेके आए, वोट लेके आए जब तो उनको चाहिए वोट दो हमें, लेकिन समस्या का हल वो एक भी नहीं करते। समस्या का हल तो करो ना पहले, समस्या का हल होता ही नहीं है। पानी भी गंदा आ रहा है, इसकी वजह से बच्चे परेशान, वॉक नहीं कर सकते, कहीं जा नहीं सकते। अब देखो हम घर का हाल देखो।